ਪਿਆਰੇ ਪੰਜਾਬੀਓ, ਹੁਣੇ ਦੋ ਦਿਨ ਅਸੈਂਬਲੀ ਦਾ ਸੈਸ਼ਨ ਖਤਮ ਹੋ ਕੇ ਹਟਿਆ ਤੇ ਸੈਸ਼ਨ ਵਿੱਚ ਤੁਸੀਂ ਵੇਖਿਆ ਹੋਣਾ, ਅਖੀਰਲੇ ਦਿਨ ਅੱਧੇ ਘੰਟੇ ਵਾਸਤੇ ਭਗਵੰਤ ਮਾਨ ਸੀਐਮ ਪੰਜਾਬ ਵੀ ਆਏ ਸੀ ਤੇ ਉਸ ਤੋਂ ਪਹਿਲੇ Aman Arora ਜੀ, ਜਿਹੜੇ ਨਵੇਂ ਅਧਿਅਕਸ਼ ਬਣੇ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਮੰਤਰੀ ਵੀ ਨੇ, ਹਾਊਸ ਦੇ ਵਿੱਚ ਸਨ। ਮੈਂ ਉਦੋਂ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਇਹ ਨਾਅਰਾ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਰਿਸ਼ਵਤ ਦੇ ਬਹੁਤ ਤਕੜੇ ਹੋ ਕੇ ਇਹਦੀ ਖਿਲਾਫਤ ਕਰਾਂਗੇ ਤੇ ਇੱਕ ਪੈਸੇ ਦੀ ਰਿਸ਼ਵਤ ਸਾਡੀ ਸਰਕਾਰ ਨਹੀਂ ਲਏਗੀ। ਚਲੋ, ਆਉਂਦੇ ਟਾਈਮ ਦੇ ਵਿੱਚ ਬਹੁਤ ਸਾਰੇ ਸੈਸ਼ਨ ਵੀ ਆਣੇ ਨੇ, ਬਹੁਤ ਸਾਰੇ ਮੌਕੇ ਵੀ ਆਣੇ ਨੇ। ਹਰ ਮਹਿਕਮੇ ਦਾ ਇਹਨਾਂ ਦਾ ਜਿਹੜਾ ਝੂਠ ਹੈ, ਇਹਨਾਂ ਦੇ ਜਿਹੜੀ ਚੋਰੀ ਹੈ, ਜਿਹੜੀ ਡਕੈਤੀ ਹੈ, ਭਾਵੇਂ ਮਾਈਨਿੰਗ ਚੱਲ ਰਹੀ ਹੋਏ, ਭਾਵੇਂ ਸ਼ਰਾਬ ਦੇ ਘੁਟਾਲੇ ਵਿੱਚ ਚੱਲ ਰਹੀ ਹੋਏ, ਭਾਵੇਂ ਸੀਐਲਯੂਜ਼ ਚੱਲ ਰਹੀ ਹੋਏ, ਰੈਵਨਿਊ ਡਿਪਾਰਟਮੈਂਟ ਚੱਲ ਰਹੀ, ਭਾਵੇਂ ਪੁਲਿਸ ਡਿਪਾਰਟਮੈਂਟਸ ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜੇ ਗੁੰਡਾਗਰਦੀ, ਚੋਰੀ, ਡਕੈਤੀ ਚੱਲ ਰਹੀ ਹੈ, ਉਹਦਾ ਤੇ ਪਰਦਾਫਾਸ਼ ਅਸੀਂ ਕਰਾਂਗੇ। ਬਟ ਅੱਜ ਮੈਨੂੰ ਇੱਕ ਹੋਰ ਚੀਜ਼ ਸਾਹਮਣੇ ਆਈ ਹੈ। ਮੈਂ Aman Arora ਜੀ ਨੂੰ ਤੇ ਭਗਵੰਤ ਮਾਨ ਜੀ ਤੋਂ ਤੇ ਅਸੀਂ ਆਸ ਹੀ ਕੋਈ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਤੁਹਾਨੂੰ ਖੋਪੇ ਪਾ ਲਏ ਨੇ। ਪਹਿਲੇ ਤੇ ਸਾਨੂੰ ਲੱਗਦਾ ਸੀ ਕੰਨੋਂ ਹੀ ਬੋਲੇ ਨੇ, ਤੇ ਹੁਣ ਤੇ ਅੱਖਾਂ ਤੇ ਵੀ ਖੋਪੇ ਪਾ ਲਏ, ਉਹਦਾ ਮਤਲਬ ਕਿ ਇਹਨਾਂ ਤੋਂ ਕੋਈ ਉਮੀਦ ਨਾ ਕਰੋ। ਤਾਂ ਮੈਂ Aman Arora ਜੀ ਨੂੰ ਪੁੱਛਣਾ ਚਾਹੁੰਦਾ, ਅਮਨ ਜੀ, ਤੁਹਾਡੇ ਤੇ ਭਗਵੰਤ ਮਾਨ ਦੇ ਬਿਲਕੁਲ ਗੁਆਂਢ ਦੇ ਵਿੱਚ, ਉਸੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਅਸੈਂਬਲੀ ਹਲਕਾ, ਉੱਥੋਂ ਦੇ ਐਮਐਲਏ ਨੇ ਬੀਬੀ ਨਰਿੰਦਰ ਕੌਰ ਭਰਾਜ। ਉਹਨਾਂ ਨੇ ਚੰਦ ਦਿਨ ਪਹਿਲੇ, ਅੱਜ ਹੀ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਬੜੀ ਦਰਦਨਾਕ ਵੀਡੀਓ ਹੈ, ਜਿਹਦੇ ਵਿੱਚ ਇੱਕ ਮਨਜੀਤ ਸਿੰਘ ਕਾਕਾ, ਜਿਹੜੇ ਖੁਦ ਭਵਾਨੀਗੜ੍ਹ ਦੀ ਜਿਹੜੀ ਟਰੱਕ ਯੂਨੀਅਨ ਹੈ, ਉਹਨਾਂ ਨੇ ਫੈਸਲਾ ਕੀਤਾ ਸੀ, ਉਹਨੇ 5 ਸਾਲ ਦੇ, ਹਰ ਸਾਲ ਇੱਕ ਨਵਾਂ ਪ੍ਰਧਾਨ ਚੁਣਦੇ ਨੇ, ਉਹਨਾਂ 5 ਸਾਲ ਦੇ ਹੀ ਪ੍ਰਧਾਨ ਚੁਣੇ ਸੀ। ਐਤਕੀ ਵਾਰੀ ਮਨਜੀਤ ਸਿੰਘ ਕਾਕੇ ਦੀ ਸੀ। ਤੇ ਮਨਜੀਤ ਸਿੰਘ ਕਾਕੇ ਕੋਲ ਨਰਿੰਦਰ ਕੌਰ ਭਰਾਜ ਜੀ ਨੇ ਡਿਮਾਂਡ ਰੱਖੀ ਕਿ ਪ੍ਰਧਾਨ ਤੁਸੀਂ ਤਾਂ ਬਣ ਸਕਦੇ ਹੋ ਜੇ ਮੈਨੂੰ ਵੀ ਕੋਈ ਦਿਓ। ਤੇ ਉਹਨਾਂ ਦੇ ਮੁਤਾਬਕ ਜਿਹੜੀ ਇੱਕ ਵੀਡੀਓ ਜਿਹੜੀ ਹੈ ਮਨਜੀਤ ਸਿੰਘ ਕਾਕਾ ਨੇ ਜਾਰੀ ਕੀਤੀ ਹੈ ਇੱਕ ਆਹ ਜਿਹੜੀ ਦਵਾਈ ਖਾਣ ਤੋਂ ਪਹਿਲੇ, ਤੇ ਉਹਦੇ ਵਿੱਚ ਉਹਨਾਂ ਨੇ ਖੁਦ ਕਬੂਲਿਆ ਕਿ ਤਕਰੀਬਨ 30 ਲੱਖ ਰੁਪਇਆ ਮੇਰੇ ਕੋਲ ਡਿਮਾਂਡ ਕੀਤਾ ਤੇ ਮੈਂ ਦਿੱਤਾ। ਉਸ ਤੋਂ ਬਾਅਦ ਅਨਾਉਂਸਮੈਂਟ ਤੋਂ ਪਹਿਲੇ ਉਹਨਾਂ ਦਾ ਪੀਏ, ਬਲਾਕ ਆਪ ਦਾ ਪ੍ਰਧਾਨ ਰਹਿ ਚੁੱਕਿਆ ਉੱਥੇ, ਗੁਰਪ੍ਰੀਤ ਸਿੰਘ ਜਿਹਦਾ ਨਾਂ ਹੈ, ਉਹਨੇ ਆ ਕੇ ਫਿਰ ਪੈਸੇ ਵਾਪਸ ਕੀਤੇ। ਉਹਦੀ ਫੋਟੋ ਵੀ ਹੈ ਵੀਡੀਓ ਦੇ ਵਿੱਚ, ਬਕਾਇਦਾ ਤੌਰ ਉਹਦੀ ਫੋਟੋ ਹੈ 30 ਲੱਖ ਰੁਪਏ ਵਾਪਸ ਕਰਦਿਆਂ ਦੀ। ਤੇ ਦੂਸਰੇ ਪਾਸੇ 50 ਲੱਖ ਰੁਪਇਆ ਲੈ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾ ਕੇ ਉਹਦੇ ਗਲ ਦੇ ਵਿੱਚ ਹਾਰ ਪਾ ਦਿੱਤੇ ਜਿੱਤ ਦੇ। ਤੇ ਮੈਂ ਪੁੱਛਣਾ ਚਾਹਾਂਗਾ ਕਿ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਓਗੇ? ਭਾਵੇਂ ਇਹ ਗੱਲ ਗਲਤ ਹੈ, ਮੈਂ ਵੀ ਇਸ ਗੱਲ ਨੂੰ ਕਬੂਲਣਾ, ਰਿਸ਼ਵਤ ਲੈਣੀ ਤੇ ਰਿਸ਼ਵਤ ਦੇਣੀ ਵੀ ਓਨਾ ਵੱਡਾ ਗੁਨਾਹ ਹੈ। ਬਟ ਅੱਜ Aman Arora ਜੀ, ਤੁਸੀਂ ਤਾਂ on the floor of the house ਤੇ ਕਿਹਾ ਸੀ ਕਿ ਅਸੀਂ ਇਸ ਕਿਸਮ ਦੀ ਕੋਈ ਵੀ ਚੀਜ਼ ਅਲਾਉ ਨਹੀਂ ਕਰਾਂਗੇ, ਕਿਸੇ ਨੂੰ ਵੀ ਕੋਈ ਗੱਲ ਹੋਏ ਤੁਸੀਂ ਸਾਡੇ ਸਾਹਮਣੇ ਲੈ ਕੇ, ਤੁਹਾਡੇ ਸਾਹਮਣੇ ਮੈਂ ਪਹਿਲਾ ਚੈਲੰਜ ਲੈ ਕੇ ਆਇਆ ਕਿ ਇੱਕ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ, ਕੋਈ ਜੁਡੀਸ਼ੀਅਲ ਕਿਸੇ ਜੱਜ ਦੇ ਕੋਲੋਂ ਇਹਦੀ ਬਕਾਇਦਾ ਤੌਰ ਤਹਿਕੀਕਾਤ ਕਰਾਉਣ ਨੂੰ ਤੁਸੀਂ ਤਿਆਰ ਹੋ? ਅਸੀਂ ਪੁਲਿਸ ਦੀ ਕੋਈ ਸਿੱਟ ਨਹੀਂ ਬਣਵਾਉਣੀ, ਪੁਲਿਸ ਦੀ ਸਿੱਟ ਨੇ ਤੇ ਝੂਠੀਆਂ ਰਿਪੋਰਟਾਂ ਹੀ ਦੇਣੀਆਂ ਤੁਹਾਡੇ ਕਹਿਣ ਤੇ। ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਦੇ ਕੋਲੋਂ ਇਨਵੈਸਟੀਗੇਸ਼ਨ ਲਾਉਣ ਨੂੰ ਤਿਆਰ ਹੋ ਤੇ ਉਹਨੂੰ ਟਾਈਮ ਬਾਉਂਡ ਕਰੋਗੇ ਕਿ ਇੰਨੀ ਦੇਰ ਦੇ ਵਿੱਚ, 15 ਦਿਨਾਂ ਜਾਂ 20 ਦਿਨਾਂ ਦੇ ਵਿੱਚ ਰਿਪੋਰਟ ਦੇਣ? ਤੇ ਕੀ ਤੁਸੀਂ ਆਪਣੀ ਐਮਐਲਏ ਸਾਹਿਬਾ ਤੇ ਉਹਨਾਂ ਦੇ ਜਿਹੜੇ ਬਲਾਕ ਦੇ ਤੁਹਾਡੀ ਪਾਰਟੀ ਦੇ ਪ੍ਰਧਾਨ ਨੇ ਜਾਂ ਉਹਨਾਂ ਦੇ ਪੀਏ ਗੁਰਪ੍ਰੀਤ ਸਿੰਘ ਜਾਂ ਇੱਕ ਦੋ ਆਦਮੀ ਹੋਰ, ਮਨਜੀਤ ਸਿੰਘ ਕਾਕੇ ਨੇ ਜਿਨ੍ਹਾਂ ਦਾ ਨਾਂ ਲਿਆ, ਦਵਾਈ ਖਾਣ ਤੋਂ ਪਹਿਲੇ, ਉਹ ਤੇ ਕੁਦਰਤੀ ਪਰਮਾਤਮਾ ਨੇ ਮਿਹਰ ਕੀਤੀ, ਉਹਨਾਂ ਲੋਕਲ ਹਸਪੀਟਲ 'ਚ ਖੜਿਆ ਪਹਿਲੇ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਫਿਰ ਉਹਨਾਂ ਨੂੰ ਰਜਿੰਦਰਾ ਹਸਪੀਟਲ ਮੈਡੀਕਲ ਕਾਲਜ ਪਟਿਆਲੇ ਲੈ ਗਏ, ਉਹਨਾਂ ਦੀ ਜਾਨ ਬਚ ਗਈ ਹੈ। ਉਹਨਾਂ ਨੇ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ ਸੀ ਖੁਦਕੁਸ਼ੀ ਕਰਨ ਦੀ। ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਏਗੀ? ਜੇ ਇਹ ਗੱਲ ਸਾਬਤ ਹੋ ਗਈ, ਕੀ ਤੁਸੀਂ ਨਰਿੰਦਰ ਕੌਰ ਭਰਾਜ ਤੇ ਕੋਈ ਐਕਸ਼ਨ ਲਓਗੇ? ਇਸ ਕਿਸਮ ਦੇ ਅਨੇਕਾਂ ਤੁਹਾਡੇ ਐਮਐਲਏ, ਅਨੇਕਾਂ ਤੁਹਾਡੇ ਮਿਨਿਸਟਰਸ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨਾਂ ਚੱਲ ਰਹੀਆਂ ਤੇ ਉਹੀ ਤੁਸੀਂ ਠੰਡੇ ਬਸਤੇ 'ਚ ਪਾਤੀ ਹੈ। ਮੈਂ ਤੇ ਸ਼ਰੇਆਮ ਤੁਹਾਡੇ ਤੇ ਚਾਰਜਿਸ ਲਾਏ ਨੇ, ਤੁਸੀਂ ਮੁੱਕਰ ਗਏ ਬਿਜਲੀ ਬੋਰਡ ਦੇ ਚਾਰਜਿਸ ਤੋਂ ਵੀ। ਫਿਰ ਤੁਸੀਂ ਕਬੂਲ ਲਿਆ ਕਿਸੇ ਵਿਚੋਲੇ ਨੇ ਲੈ ਲਏ ਸੀ ਪੈਸੇ। ਪਹਿਲੇ ਕਰੋੜ ਦੀ ਗੱਲ ਆਈ, ਫਿਰ 7 ਲੱਖ ਤੇ ਆ ਗਈ। ਮੈਂ ਪੁੱਛਣਾ ਚਾਹੁੰਦਾ, ਜੇ 7 ਲੱਖ ਵੀ ਆਇਆ, ਕੀ ਉਸ ਆਦਮੀ ਤੇ ਜਿਹਨੇ 7 ਲੱਖ ਰੁਪਇਆ ਲਿਆ, ਤੁਸੀਂ ਕਿਹਾ ਸੀ ਪੈਸੇ ਵਾਪਸ ਕਰਾ ਦਿੱਤੇ, ਕੀ ਤੁਸੀਂ ਉਹਦੇ ਤੇ ਕੇਸ ਰਜਿਸਟਰ ਕਿਉਂ ਨਹੀਂ ਕਰਾਇਆ? ਕੀ ਉਹ ਕੇਸ ਵਿਜੀਲੈਂਸ ਨੂੰ ਕਿਉਂ ਨਹੀਂ ਦਿੱਤਾ ਗਿਆ? ਪੈਸੇ ਵਾਪਸ ਕਰਾਣੇ ਤੇ ਕੋਈ ਗੁਨਾਹ ਦੀ ਮਾਫੀ ਥੋੜਾ ਹੁੰਦੀ ਹੈ। ਕੱਲ੍ਹ ਨੂੰ ਕੋਈ ਬੈਂਕ ਲੁੱਟ ਲਏ, ਚੋਰ ਫੜੇ ਜਾਣ, ਉਹ ਕਹਿਣ ਅਸੀਂ ਫਿਰ ਤੁਹਾਨੂੰ ਪੈਸੇ ਵਾਪਸ ਕਰ ਦਿੰਦੇ ਹਾਂ, ਕੀ ਉਹ ਬੈਂਕ ਡਕੈਤੀ ਤੋਂ ਮਾਫੀ ਮਿਲ ਜਾਏਗੀ? ਤਾਂ ਮੈਂ Aman Arora ਜੀ ਨੂੰ ਮੇਰਾ ਇੱਕ ਚੈਲੰਜ ਹੈ ਕਿ ਤੁਹਾਡੇ ਸਾਹਮਣੇ ਕੇਸ ਹੈ, ਪੰਜਾਬ ਦੇ ਲੋਕ ਉਮੀਦ ਕਰਦੇ ਨੇ, ਉਮੀਦ ਤੇ ਵੈਸੇ ਹੁਣ ਤੁਹਾਡੇ ਤੋਂ ਹੈ ਕਿਸੇ ਨੂੰ ਕੋਈ ਨਹੀਂ, ਪਰ let us ਸੀ, ਤੁਸੀਂ ਹੁਣੇ ਤਾਜ਼ੇ ਪ੍ਰਧਾਨ ਬਣੇ ਹੋ, on the floor of the house ਤੁਸੀਂ ਸਾਰੇ ਪੰਜਾਬ ਨੂੰ ਯਕੀਨ ਦਿਵਾਇਆ ਸੀ ਕਿ ਕੋਈ ਵੀ ਇਸ ਕਿਸਮ ਦੀ ਕੋਈ ਕਿਸੇ ਨੂੰ ਕੋਈ ਰਿਪੋਰਟ ਆਉਂਦੀ ਹੈ, ਤੁਸੀਂ ਸਾਡੇ ਤੱਕ ਭੇਜੋ, ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਲਓ ਤੁਹਾਡੇ ਕੋਲ Aman Arora ਜੀ, ਇਹ ਪਹਿਲਾ ਚੈਲੰਜ ਆਇਆ। ਵੇਖਦੇ ਹਾਂ ਨਰਿੰਦਰ ਕੌਰ ਭਰਾਜ ਦੇ ਕੇਸ ਦੇ ਵਿੱਚ, ਜਿੱਥੇ ਮਨਜੀਤ ਸਿੰਘ ਕਾਕੇ ਕੋਲ 30 ਲੱਖ ਰੁਪਇਆ ਲਿਆ ਗਿਆ, ਕੀ ਉਹਦੇ ਵਿੱਚ ਤੁਸੀਂ ਕੋਈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰੋਗੇ? ਕੀ ਜਸਟਿਸ ਪ੍ਰੀਵੇਲ ਕਰੇਗੀ? ਕੀ ਉਹਦੇ ਵਿੱਚ ਕਾਨੂੰਨ ਪ੍ਰੀਵੇਲ ਕਰੇਗਾ? ਕੀ ਉਹਦੇ ਵਿੱਚ ਇਸ ਆਦਮੀ ਨੂੰ ਜਸਟਿਸ ਮਿਲ ਪਾਏਗੀ, ਨਿਆਂ ਮਿਲ ਪਾਏਗਾ? ਇਹ ਸਵਾਲ ਤੁਹਾਡੇ ਸਾਹਮਣੇ ਹੈ। ਹੁਣ ਵੇਖਦੇ ਹਾਂ ਚੰਦ ਦਿਨਾਂ 'ਚ ਤੁਸੀਂ ਕੀ ਕਰਦੇ ਹੋ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ।